Punjab ਇੱਕ ਮੇਜਰ ਸਟੇਟ ਹੈ। ਦੇਖੋ, Punjab ਤਾਂ ਜੇ ਕਿਤੇ ਪਾਰਟੀਸ਼ਨ ਨਾ ਹੁੰਦੀ, Punjab ਆਪਣੇ ਆਪ 'ਚ ਇੱਕ ਦੇਸ਼ ਸੀਗਾ ਪੂਰਾ।
ਹੂੰ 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 ਬਿਲਕੁਲ।
ਅੰਗਰੇਜ਼ ਨੇ ਜਿਹੜੇ ਮਤਲਬ Punjab ਤੋਂ ਇਸ ਕਰਕੇ ਡਰਦੇ ਰਹੇ ਨੇ ਹਮੇਸ਼ਾ, ਕਿਉਂਕਿ ਇੱਕ ਪੂਰੀ ਦੀ ਪੂਰੀ ਫੁੱਲ ਸਟੇਟ ਸੀ ਔਰ ਪੰਜਾਹ ਸਾਲ ਸਿੱਖਾਂ ਦਾ ਰਾਜ ਰਿਹਾ ਰਣਜੀਤ ਸਿੰਘ ਦਾ। ਬਿਊਰੋਕ੍ਰੇਸੀ ਨੂੰ ਇੰਨੀ ਸਮਝ ਹੀ ਨਹੀਂ ਹੁੰਦੀ। ਉਹ ਕਈ ਵਾਰ ਦਿੱਲੀ 'ਚ ਬੈਠ ਕੇ ਏਅਰ ਕੰਡੀਸ਼ਨ ਕਮਰਿਆਂ 'ਚ ਜਿਹੜੇ ਫੈਸਲੇ ਕਰਦੇ ਨੇ।
ਹੂੰ ਹੂੰ ਹੂੰ
ਹਰ ਚੀਜ਼ ਦਾ ਨਾ ਜਿਹੜੀ ਟ੍ਰੈਜਡੀ ਹੈ, ਸਿਆਸੀਕਰਨ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਮਾੜੀ ਗੱਲ ਹੁੰਦੀ ਹੈ ਤੇ ਉਹਦਾ ਪਹਿਲਾਂ ਜਾਂ ਧਾਰਮਿਕ ਰੰਗਤ ਦੇ ਕੇ, ਜਾਂ ਉਹਨੂੰ ਕਹਿ ਲਓ ਸੱਭਿਆਚਾਰਕ ਰੰਗਤ ਦੇ ਕੇ, ਜਾਂ ਰੀਜਨਲ ਦੇ ਕੇ, ਉਹਦਾ ਕੁਛ ਨਾ ਕੁਛ ਹੋਰ ਹੀ ਬਣ ਜਾਂਦਾ।
ਹੂੰ ਤੇ ਉਸ ਬਿਊਰੋਕਰੇਟ ਧਿਰ ਜਿਨ੍ਹਾਂ ਨੇ ਝਾਕੀਆਂ ਰੱਦ ਕੀਤੀਆਂ Punjab ਦੀਆਂ, ਜਾਂ ਇਹ ਮਾਮਲਾ ਸਾਹਮਣੇ ਆ ਰਿਹਾ ਉਪਜ ਰਿਹਾ, ਉਹ ਧਿਰ ਨੂੰ ਹੁਣ ਅੱਗੇ ਆਉਣਾ ਪਏਗਾ, ਜਵਾਬਦੇਹੀ ਬਣਦੀ ਨਹੀਂ ਉਹਨਾਂ ਦੀ ਜੀ।
ਮੀਡੀਆ 'ਚ ਵੀ ਪ੍ਰਚਾਰਨਗੇ, ਸਾਰਾ ਕੁਝ ਹੋਊਗਾ, ਇਹਦੇ ਨਾਲ ਹੇਠੀ ਹੋਊਗੀ ਸੈਂਟਰਲ ਗੌਰਮੈਂਟ ਦੀ, ਜਾਂ ਤਾਂ ਉਹਨਾਂ ਨੂੰ ਰਿਵਿਊ ਕਰ ਲੈਣਾ ਚਾਹੀਦਾ।
ਹੂੰ ਆਜ਼ਾਦੀ ਸੰਗਰਾਮ ਦੇ ਵਿੱਚ ਤੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਲਈ Punjab ਨੇ ਵੱਡਾ ਰੋਲ ਨਿਭਾਇਆ। ਇੱਥੋਂ ਜਿਹੜਾ ਬ੍ਰਿਟਿਸ਼ ਸਾਮਰਾਜ ਉਹ ਰਫੂ ਚੱਕਰ ਹੋਇਆ। Punjab ਨੇ ਕਦੇ ਵੀ ਆਪਣੀ ਕੁਰਬਾਨੀ ਦਾ ਮੁੱਲ ਨਹੀਂ ਮੰਗਿਆ ਤੇ ਨਾ ਹੀ ਸ਼ਾਇਦ ਨਵੇਂ ਰਾਸ਼ਟਰ ਨੇ ਉਸ ਪੱਧਰ ਦਾ ਦਿੱਤਾ। ਪਰੰਤੂ ਹੁਣ ਜਿਹੜੀ ਇੰਨੀ ਦਿਨੀ ਵੱਡੇ ਪੱਧਰ ਉੱਤੇ ਚਰਚਾ ਹੈ ਕਿ Punjab ਆਪਣੀਆਂ ਕੁਰਬਾਨੀਆਂ ਦਾ ਮੁੱਲ ਮੰਗ ਰਿਹਾ ਹੈ, ਉਹ ਵੀ ਗਣਤੰਤਰ ਦਿਹਾੜੇ ਦੀਆਂ ਝਾਕੀਆਂ ਦੇ ਇਵਜ਼। ਕੇਂਦਰ ਸਰਕਾਰ ਨੇ Punjab ਸਰਕਾਰ ਦੀਆਂ ਜਿਹੜੀਆਂ ਝਾਕੀਆਂ ਨੂੰ, ਜਿਹੜੀ Punjab ਸਰਕਾਰ ਨੇ ਆਪਣੀ ਤਜਵੀਜ਼ ਜਾਂ ਜਿਹੜਾ ਸਲੋਗਨ ਭੇਜਿਆ ਸੀ, ਉਹਨੂੰ ਰੱਦ ਕਰ ਦਿੱਤਾ ਹੈ। Punjab ਸਰਕਾਰ ਨੇ ਇਸ ਉੱਤੇ ਵੱਡਾ ਉਜ਼ਰ ਕੀਤਾ। ਇਸ ਉੱਤੇ ਪਲਟਵਾਰ ਜਿਹੜੀ ਦੇਸ਼ ਦੀ ਹੁਕਮ ਧਿਰ ਧਿਰ ਹੈ ਭਾਜਪਾ, ਉਹਦੇ ਸੂਬਾ ਪ੍ਰਧਾਨ Sunil Jakhar ਨੇ ਇੱਕ ਪਲਟਵਾਰ ਕਰ ਵਿਖਾਇਆ। ਇਹ ਸਾਰਾ ਮਾਮਲਾ ਕਿੱਥੋਂ ਕਿੱਥੇ ਪਹੁੰਚਿਆ ਤੇ ਹੁਣ ਇੰਨੀ ਦਿਨੀ ਫੇਰ ਜਿਹੜੀ ਗੇਂਦ ਹੈ ਉਹ Punjab ਸਰਕਾਰ ਦੇ ਪਾਲੇ ਦੇ ਵਿੱਚ ਹੈ। ਅੱਜ ਮੁੱਖ ਮੰਤਰੀ ਭਗਵੰਤ ਸਿੰਘ Mann ਨੇ ਇੱਕ ਵਾਰ ਫੇਰ ਇਹ ਮਾਮਲੇ ਉੱਤੇ ਇੱਕ ਸਿਆਸਤ ਨੂੰ ਭਖਾਇਆ ਹੈ। ਇਸ ਸਾਰੇ ਸਿਲਸਿਲੇ ਵਿੱਚ ਵਿਸਤਾਰਪੂਰਵਕ ਤੇ ਅੰਦਰਲੀਆਂ ਗੱਲਾਂ ਲਈ ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਹਾਡਾ welcome, ਸਵਾਗਤ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਨੂੰ ਵੀ ਸਤਿ ਸ੍ਰੀ ਅਕਾਲ, ਤੁਹਾਨੂੰ ਵੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਜਿਵੇਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ Punjab ਨੇ ਕੁਰਬਾਨੀਆਂ ਦਾ ਮੁੱਲ ਨਹੀਂ ਮੰਗਿਆ ਹੁਣ ਤੱਕ, ਭਾਵੇਂ ਕਿ ਨੱਬੇ ਫੀਸਦੀ ਜਿਹੜੀਆਂ ਕੁਰਬਾਨੀਆਂ ਨੇ ਉਹ ਪੰਜਾਬੀਆਂ ਨੇ ਦਿੱਤੀਆਂ ਦੇਸ਼ ਦੀ ਆਜ਼ਾਦੀ ਦੇ ਵਿੱਚ, ਮਨੁੱਖੀ ਅਧਿਕਾਰਾਂ ਲਈ ਵੀ Punjab ਜੂਝਦਾ ਰਿਹਾ। ਸਮੇਂ-ਸਮੇਂ ਜਦੋਂ ਦੇਸ਼ ਉੱਤੇ ਪੀੜਾਂ ਬਣਦੀਆਂ ਰਹੀਆਂ ਤਾਂ Punjab ਹਿੱਕ ਡਾਹਣ ਕੇ ਅੱਗੇ ਖੜਦਾ ਰਿਹਾ, ਪਰੰਤੂ Punjab ਨੇ ਕਦੇ ਵੀ ਇਹ ਗੱਲ ਵੱਡੇ ਪੱਧਰ ਉੱਤੇ ਕਿਸੇ ਪਿੰਡ ਦੇ ਵਿੱਚ, ਕਿਸੇ ਪਰੇ ਪੰਚਾਇਤ ਵਿੱਚ ਉਸ ਕਦਰ ਉਜ਼ਰ ਨਹੀਂ ਕੀਤਾ ਕਿ ਸਾਨੂੰ ਕੁਰਬਾਨੀਆਂ ਦਾ ਮੁੱਲ ਨਹੀਂ ਮਿਲ ਰਿਹਾ। ਹੁਣ Punjab ਸਰਕਾਰ ਨੇ ਇੱਕ ਆਬਜੈਕਸ਼ਨ ਕੀਤਾ ਝਾਕੀਆਂ ਨੂੰ ਲੈ ਕੇ, ਇਹਦੇ ਉੱਤੇ ਸਿਆਸਤ ਵੱਡੇ ਪੱਧਰ ਉੱਤੇ ਭਖੀ ਹੋਈ ਹੈ। ਡਾਕਟਰ ਸਾਹਿਬ ਦੱਸਿਓ ਕਿ ਸਿਆਸਤ ਕਿੱਥੋਂ ਤੁਰੀ, ਕਿੱਧਰੋਂ ਦੀ ਲੰਘ ਰਹੀ ਹੈ ਤੇ ਕਿੱਥੇ ਪਹੁੰਚਣ ਦੇ ਇਹਦੇ ਅਨੁਮਾਨ ਨੇ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ ਦੇਖੋ, ਇੱਕ ਤਾਂ ਇਹ ਹੈ ਕਿ ਆਪਾਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕਰ ਚੁੱਕੇ ਹਾਂ ਇਸ ਗੱਲ ਦਾ ਕਿ ਸਰਕਾਰਾਂ ਨਾ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਮਤਲਬ ਡਿਪੈਂਡ ਕਰਨ ਲੱਗ ਗਈਆਂ, ਮੀਡੀਆ 'ਚ ਹੀ ਰਹਿੰਦੀਆਂ ਨੇ।
ਜੀ
ਦੂਜੀ ਚੀਜ਼ ਸਭ ਤੋਂ ਬੜੀ ਇਹ ਹੈ ਕਿ ਮੀਡੀਆ 'ਚ ਵੀ ਕੋਈ ਸੀਰੀਅਸ ਗੱਲ ਨਹੀਂ ਕਰਦੇ।
ਹੂੰ ਜੀ ਹੂੰ ਜੀ
ਮੀਡੀਆ 'ਚ ਵੀ ਦੂਸ਼ਣਬਾਜ਼ੀ, ਇੱਕ ਦੂਜੇ ਦੇ ਛੋਟੇ ਛੋਟੇ ਇਸ਼ੂ ਚੱਕ ਕੇ ਉਹਨਾਂ ਤੇ ਢੋਲ ਢਮੱਕਾ ਹੁੰਦਾ ਰਹਿੰਦਾ।
ਹੂੰ ਹੂੰ
ਪਰ ਜਿਹੜਾ ਇਸ਼ੂ ਹੈ ਥੋੜ੍ਹਾ ਸੀਰੀਅਸ ਇਸ ਕਰਕੇ ਹੋ ਗਿਆ, ਆਪਾਂ ਪਹਿਲਾਂ ਪ੍ਰੋਗਰਾਮ ਵੀ ਕੀਤਾ ਸੀ ਕਿ Punjab ਨੂੰ ਦਿੱਤਾ ਗਿਆ ਤੇ Mann ਸਾਹਿਬ ਨੇ ਆਪਣਾ ਪ੍ਰੈਸ ਕਾਨਫਰੰਸ ਕਰਕੇ ਝਾਕੀਆਂ ਦਿਖਾਈਆਂ, ਹੋਰ ਕਰਿਆ।
ਜੀ ਜੀ
ਆਪਾਂ ਨੇ ਵੀ ਇਹ ਗੱਲ ਕਹੀ ਕਿ ਇਹ ਧੱਕਾ Punjab ਨਾਲ, ਇਸ ਤਰ੍ਹਾਂ ਨਹੀਂ।
ਹੂੰ ਹਾਂ ਬਿਲਕੁਲ ਬਿਲਕੁਲ ਹਾਂਜੀ।
ਉਹ ਤੋਂ ਬਾਅਦ ਜਿਹੜੇ ਸੂਬਾ ਪ੍ਰਧਾਨ ਨੇ Sunil Jakhar ਜੀ, ਉਹਨਾਂ ਨੂੰ ਉਹਨਾਂ ਦਾ ਨਾਮ ਵੀ ਲਿਆ ਸੀ Mann ਸਾਹਿਬ ਨੇ ਵੀ ਉਹ ਦੱਸਣ ਕੀ ਹੈ। ਉਹਨਾਂ ਨੇ ਫਿਰ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਹੋਰ ਨਵੀਂ ਗੱਲ ਐਡ ਕਰਤੀ। ਉਹ ਕਹਿੰਦੇ ਜੀ ਇਹ ਕਹਿੰਦੇ ਸੀ ਵੀ ਕੇਜਰੀਵਾਲ ਤੇ Bhagwant Mann ਦੀ ਫੋਟੋ ਵੀ ਚਲਾਓ, ਪਲੱਸ ਉਹ ਕਹਿੰਦੇ ਵੀ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਝਾਕੀਆਂ ਨਹੀਂ ਹੋਈਆਂ, ਪਰ ਸਿਆਸੀਕਰਨ ਪਹਿਲੀ ਵਾਰੀ ਕੀਤਾ ਜਾ ਰਿਹਾ।
ਹੂੰ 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 ਜੀ।
ਉਹਨਾਂ ਨੇ ਨਾਲੇ ਕਿਹਾ ਕਿ ਕਿਉਂਕਿ ਜਿਹੜਾ ਮਤਲਬ ਜਿਹੜਾ ਪਹਿਲਾਂ ਫੰਡ ਆ ਰਹੇ ਨੇ ਸੈਂਟਰਲ, ਉਹਨਾਂ ਨੂੰ ਇਹਨਾਂ ਨੇ ਮੁਹੱਲਾ ਕਲੀਨਿਕਾਂ 'ਚ ਬਦਲ ਕੇ ਆਪਣੀਆਂ ਫੋਟੋਆਂ ਲਾ ਲਈਆਂ, ਉਹ ਵੀ ਫੰਡ ਤਾਂ
ਹੂੰ ਹੂੰ ਹੂੰ
ਮੰਨ ਲਓ ਉਹਨਾਂ ਨੇ ਦੋਸ਼ ਲਾਇਆ ਸਰਕਾਰ ਤੇ ਕਿ ਆਪਣੀ ਇਹ ਮਸ਼ਹੂਰੀ ਦੇ ਲਈ ਸਾਰਾ ਕੁਝ ਕਰ ਰਹੇ ਨੇ ਤੇ ਝਾਕੀਆਂ ਨੇ।
ਜੀ ਜੀ Sunil Jakhar ਵੱਲੋਂ Sunil Jakhar ਵੱਲੋਂ ਕਿਹਾ ਜਾ ਰਿਹਾ ਨਾ ਅਜਿਹਾ।
Sunil Jakhar ਵੱਲੋਂ ਇਹ ਗੱਲ ਕਹੀ ਗਈ ਬੜੇ ਜ਼ੋਰ ਸ਼ੋਰ ਦੇ ਨਾਲ।
ਹਾਂਜੀ ਹੂੰ ਜੀ
ਤੇ ਇਹ ਅੱਜ Mann ਸਾਹਿਬ ਨੇ ਮਤਲਬ ਉਹ ਝਾਕੀਆਂ ਵੈਸੇ ਪਹਿਲਾਂ ਦਿਖਾਈਆਂ ਵੀ ਸੀ, ਉਹਨਾਂ 'ਚ ਕਿਤੇ ਵੀ ਮੇਰਾ ਖਿਆਲ ਹੈ Bhagwant Mann ਤੇ ਕੇਜਰੀਵਾਲ ਦੀ ਕੋਈ ਫੋਟੋ ਨਹੀਂ ਸੀ। ਅੱਜ ਉਹਨਾਂ ਨੇ ਦਿਖਾਈਆਂ ਕਿ ਇਸ ਨਹੀਂ ਹੈ ਕਿ ਐਵੇਂ ਖਾਮਖਾਹ ਇਸ ਨੂੰ ਬਦਨਾਮ ਕਰ ਰਹੇ ਨੇ ਤੇ ਸਾਡੇ ਨਾਲ Punjab ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਵੀ ਧੱਕਾ ਕੀਤਾ ਜਾ ਰਿਹਾ ਹੈ।
ਹਾਂਜੀ ਹਾਂ, ਜਿਹੜੀਆਂ ਦਿਖਾਈਆਂ ਗਈਆਂ ਮੀਡੀਆ ਨੂੰ ਜੀ। ਹੂੰ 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 ਹੂੰ
ਪਰ ਨਾਲ ਉਹਨਾਂ ਨੇ ਇਹ ਵੀ ਐਲਾਨ ਕਰਿਆ ਕਿ ਜੇ ਇਹਦਾ ਕੋਈ ਸਬੂਤ ਦੇ ਦੇਣ ਤਾਂ ਮੈਂ ਰਾਜਨੀਤੀ ਛੱਡ ਦੇਵਾਂ।
ਹੂੰ ਜੀ।
ਇਹ ਬੜੀ ਵੱਡੀ ਗੱਲ ਹੈ। ਇਹ ਤੋਂ ਲੱਗ ਰਿਹਾ ਹੈ ਕਿ ਦੋਨੇ ਧਿਰਾਂ ਬੇਸਿਕਲੀ ਇਸ ਦੇ ਉੱਪਰ ਸਿਆਸਤ ਗਰਮਾਈ ਰੱਖਣਾ ਚਾਹੁੰਦੀਆਂ ਨੇ।
ਕਹਿੰਦਾ ਭਾਵ ਕਿ ਸੀਐਮ Mann ਨੇ ਜਿਹੜਾ ਅੱਜ ਪਲਟਵਾਰ ਕੀਤਾ ਹੈ ਉਹ ਕੋਈ ਬਹੁਤ ਵੱਡਾ ਹੈ, ਸਿਰੇ ਦਾ ਹੈ ਕਿ ਅਸੀਂ ਜੇ ਸਾਬਤ ਕਰੋਗੇ ਕਿ ਦੱਸੋ ਅਸੀਂ ਕਿੱਥੇ ਫੋਟੋਆਂ ਬਾਰੇ ਲਾਉਣ ਬਾਰੇ ਕਿਹਾ, ਤਾਂ ਫਿਰ ਮੈਂ ਸਿਆਸਤ ਛੱਡ ਦਿਆਂਗਾ। ਰਾਜਸੀ ਜੀਵਨ ਤੋਂ ਲਾਂਭੇ ਹੋਣ ਦੀ ਇੱਕ ਜਿਹੜੀ ਵੱਡੀ ਗੱਲ, ਵੱਡਾ ਚੈਲੰਜ ਹੈ ਡਾਕਟਰ ਸਾਹਿਬ ਜੀ।
ਬਿਲਕੁਲ ਜੀ, ਵੱਡਾ ਸਟੈਂਡ ਲਿਆ। ਪਲੱਸ ਉਹਨਾਂ ਨੇ ਇਹ ਵੀ ਕਿਹਾ ਵੀ ਦਿੱਲੀ ਦੇ ਵਿੱਚ ਅਸੀਂ ਇਹ ਝਾਕੀਆਂ ਦਿਖਾਵਾਂਗੇ ਵੀਹ ਤੱਕ।
ਹਾਂਜੀ ਹੂੰ ਅੱਛਾ ਜੀ।
ਹਾਂ, ਦਿੱਲੀ ਦੇ ਵਿੱਚ ਜਿਹੜੀਆਂ Punjab ਵਾਲੀਆਂ ਝਾਕੀਆਂ ਨੇ, ਕਿਉਂਕਿ ਦਿੱਲੀ 'ਚ ਉਹਨਾਂ ਦੀ ਗੌਰਮੈਂਟ ਹੈ ਆਮ ਆਦਮੀ ਪਾਰਟੀ ਦੀ, ਸੋ ਉੱਥੇ ਪਹਿਲਾਂ ਹੀ ਉਹ ਤੋਂ ਦਿਖਾਉਣਗੇ ਉਹ, ਕਿਉਂਕਿ ਉਹ ਤਾਂ ਰਿਜੈਕਟ ਹੀ ਹੋ ਗਈਆਂ ਨੇ।
ਛੱਬੀ ਜਨਵਰੀ ਤੋਂ ਪਹਿਲਾਂ ਜੀ।
ਸੋ ਉਹ Punjab ਦਾ ਇੱਕ ਕਿਸਮ ਦੇ ਨਾਲ ਕਹਿ ਲਓ ਕਿ ਜਿਹੜਾ ਮਾਣ ਮਤਲਬ ਨਹੀਂ ਮਿਲਿਆ ਜਾਂ ਬੇਮਾਣੀ ਕੀਤੀ ਗਈ ਹੈ, ਉਹਨੂੰ ਉਹ ਕੰਪਨਸੇਟ ਕਰਨਾ ਚਾਹੁੰਦੇ ਨੇ, ਕਿਉਂਕਿ ਦਿੱਲੀ ਤਾਂ ਉਹਨਾਂ ਦੇ ਕੋਲ ਹੈਗੀ ਹੈ ਸਰਕਾਰ।
ਹੂੰ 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 ਹਾਂ ਬਿਲਕੁਲ ਬਿਲਕੁਲ, ਦਿੱਲੀ 'ਚ ਜਿਵੇਂ ਮਰਜ਼ੀ ਕਮਾਉਣ ਉਹ, ਬਿਲਕੁਲ ਜੀ।
ਪਰ ਆਉਣ ਵਾਲੇ ਦਿਨਾਂ 'ਚ ਆਪਾਂ ਇਹ ਆਸ ਰੱਖੀਏ ਕਿ ਮੀਡੀਆ ਦੇ ਵਿੱਚ ਇਹਦੇ ਉੱਪਰ ਕਾਫੀ ਕੁਝ ਚੱਲੂਗਾ ਅਜੇ, ਤੇ ਪਿੱਛੇ ਸਿਆਸਤ ਕੀ ਬਣਦੀ ਹੈ, ਕਿੱਧਰਲੇ ਪਾਸੇ ਨੂੰ ਗੱਲ ਤੁਰਦੀ ਹੈ, ਇੱਕ ਵੱਖਰੀ ਗੱਲ ਉਹ, ਕਿਉਂਕਿ ਤਿੰਨ ਤਰੀਕ ਨੂੰ ਕੇਜਰੀਵਾਲ ਸਾਹਿਬ ਦੀ ਪੇਸ਼ੀ ਵੀ ਹੈ ਈਡੀ ਦੇ ਕੋਲ।
ਹੂੰ ਅੱਛਾ ਜੀ, ਜਿਹੜੀ ਪਹਿਲਾਂ ਦੋ ਵਾਰ ਨਹੀਂ ਗਏ, ਠੀਕ ਹੈ ਜੀ।
ਉਹ ਵੀ ਇੱਕ ਸਮੱਸਿਆ ਖੜੀ ਹੈ ਕਿ ਉਹਦੇ ਵਿੱਚ ਇਹ ਹੈ ਕਿ ਉਹ ਜੇ ਉਹਨਾਂ ਨੂੰ ਫੜ ਲੈਂਦੇ ਨੇ ਤਾਂ ਫਿਰ ਕਿੱਧਰਲੇ ਪਾਸੇ ਨੂੰ ਗੱਲ ਤੁਰਦੀ ਹੈ, ਲੀਡਰਸ਼ਿਪ 'ਚ ਕੌਣ ਆਉਂਦਾ ਹੈ।
ਹੂੰ
ਇਹ ਵੀ ਮਤਲਬ Punjab ਦਾ ਮੇਰਾ ਖਿਆਲ ਹੈ Mann ਸਾਹਿਬ ਜਿਹੜਾ ਮਾਣ ਵਧਾਉਣਗੇ ਇਸ ਗੱਲ ਦੇ ਵਿੱਚ, ਇਹ ਵੀ ਪਿੱਛੇ ਚੱਲ ਰਹੀ ਹੋਣੀ ਹੈ ਗੱਲਬਾਤ।
ਹੂੰ ਹੂੰ ਹੂੰ
ਪਰ ਇਹ ਹੈ ਕਿ ਮੇਰਾ ਖਿਆਲ ਹੈ ਕੇਂਦਰੀ ਸਰਕਾਰ ਨੇ ਧੱਕਾ ਕੀਤਾ ਹੈ ਔਰ ਉਹਨਾਂ ਨੂੰ ਬਿਆਨ ਦੇ ਕੇ ਤਾਂ ਬਿਲਕੁਲ ਹੀ ਹੋਰ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਗੱਲ ਕਰ ਲਈ। ਤੇ ਇਸ ਤਰ੍ਹਾਂ ਦਾ ਕੋਈ ਉਹਨੇ ਠੀਕ ਹੀ ਕਿਹਾ Bhagwant Mann ਨੇ ਕਿ ਇੰਨਾ ਕਮਲਾ ਨਹੀਂ ਕੋਈ ਹੁੰਦਾ ਕਿ ਅਸੀਂ ਭਗਤ ਸਿੰਘ ਦੇ ਨਾਲ ਆਪਣੀਆਂ ਫੋਟੋਆਂ ਲਵਾਈਏ।
ਹੂੰ ਹੂੰ ਹਾਂ, ਇਹ ਵਾਜਬ ਹੈ ਗੱਲ ਉਹਨਾਂ ਦੀ, ਬਿਲਕੁਲ ਜੀ।
ਹਾਂ, ਇਹ ਗੱਲ ਨਹੀਂ ਬਣਦੀ।
ਪਰ ਹੁਣ ਵੇਖਣ ਵਾਲੀ ਗੱਲ ਹੈ ਕਿ ਹੁਣ ਕਿਉਂਕਿ ਕੇਂਦਰ ਸਰਕਾਰ ਦੇ ਇੱਕ ਨੁਮਾਇੰਦੇ ਵਜੋਂ ਭਾਵੇਂ ਭਾਜਪਾ ਦੇ ਸੂਬਾ ਪ੍ਰਧਾਨ ਨੇ, ਸਰਕਾਰ ਉਹਨਾਂ ਦੀ, ਉਹਨਾਂ ਨੇ Bhagwant Mann ਦੀ ਪ੍ਰੈਸ ਕਾਨਫਰੰਸ ਨੂੰ ਕਾਊਂਟਰ ਕੀਤਾ। ਹੁਣ ਅਗਲਾ ਦੇਖੋ ਵੀ ਪਲਟਵਾਰ ਕੇਂਦਰ ਵੱਲੋਂ ਕਿਸ ਲਹਿਜੇ ਦਾ ਹੁੰਦਾ, ਇਹ ਦੇਖਣ ਵਾਲੀ ਗੱਲ ਹੈ।
ਦੇਖੋ, ਮੇਰਾ ਖਿਆਲ ਇਹ ਹੈ
ਕਿਉਂਕਿ ਹੁਣ ਤੱਕ ਤਾਂ ਇਹ ਸਿਆਸੀ ਮਾਹੌਲ ਤੱਕ ਰਿਹਾ ਕਿ ਅੱਗੇ ਜਾ ਕੇ ਕੋਈ ਪ੍ਰਸ਼ਾਸਕੀ ਧਿਰ ਵੀ ਇਸ ਮਾਮਲੇ 'ਚ ਅੱਗੇ ਆਏਗੀ ਵੀ ਇਦਾਂ ਕੁਝ ਅਸਲੀਅਤ ਇਹ ਹੈ ਉਹ ਹੈ।
ਜੀ ਜੀ
ਜੀ,
ਇਹ ਹੋ ਸਕਦਾ ਕਿਸੇ ਸਟੇਜ ਦੇ ਉੱਪਰ ਜਿਹੜੀ ਸਿਲੈਕਸ਼ਨ ਕਮੇਟੀ ਜਿਹਨੇ ਕਰੀਆਂ ਨੇ ਸਿਲੈਕਟ ਝਾਕੀਆਂ, ਉਹਨਾਂ ਦਾ ਕੋਈ ਬਿਆਨ ਆ ਜਾਵੇ ਜਾਂ ਉਹਨਾਂ ਦੇ ਕੋਈ ਰੂਲ ਦੱਸੇ ਜਾਣ ਕਿ ਜੇ ਇਹਨਾਂ ਦੇ ਵਿੱਚ ਨਹੀਂ ਸੀ ਫਿੱਟ ਹੁੰਦੀ, ਕਿਉਂਕਿ ਮੇਰਾ ਖਿਆਲ ਹੈ ਵੀ ਹੁਣ ਡਿਫੈਂਸ ਤੇ ਹੋ ਗਈ ਹੈ, ਇਸ ਕੇਂਦਰੀ ਸਰਕਾਰ ਨੂੰ ਇਹ ਸਪਸ਼ਟ ਤਾਂ ਕਰਨਾ ਪੈਣਾ।
ਹੂੰ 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 ਹੂੰ
ਕ੍ਰਾਈਟੀਰੀਆ ਕੀ ਆ ਝਾਕੀਆਂ ਚੁਣਨ ਦਾ? ਇਹੀ ਥੋੜ੍ਹਾ ਵੀ ਜਿਹੜੇ ਪੰਜ ਚਾਰ ਮੈਂਬਰ ਤੁਸੀਂ ਲਾਏ ਹੋਏ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਜੇ ਐਸ ਐਸ ਸਟੇਟ ਦੀ ਚੁਣ ਲਓ, ਇੱਦਾਂ ਤਾਂ ਨਹੀਂ ਹੋ ਸਕਦਾ।
ਹੂੰ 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 ਜੀ
ਵੀ ਉਹਦਾ ਕੋਈ ਉਹਦੇ ਨਿਯਮ ਹੋਣਗੇ, ਕੋਈ ਉਹਦਾ ਕ੍ਰਾਈਟੀਰੀਆ ਹੋਊਗਾ, ਕੋਈ ਉਹਦੀ ਸਕਰੀਨਿੰਗ ਹੁੰਦੀ ਹੋਊਗੀ, ਫਿਰ ਉਹਦੀ ਰੈਲੇਵੈਂਸ ਦੇਖੀ ਜਾਂਦੀ ਹੋਊਗੀ।
ਹੂੰ
ਇੱਦਾਂ ਤਾਂ ਹੈ ਨਹੀਂ ਕਿ ਜਿੱਥੇ ਜਿੱਥੇ ਸਰਕਾਰ ਹੈ ਉੱਥੇ ਕਰ ਦਈਏ।
ਹੂੰ
ਸੋ ਇਹ ਮੇਰਾ ਖਿਆਲ ਮਾਮਲਾ ਥੋੜ੍ਹਾ ਭਖੂਗਾ ਵੀ ਯਾਰ, ਕਈ ਵਾਰ ਇਹ ਤੋਂ ਚੰਗੀ ਚੀਜ਼ ਵੀ ਨਿਕਲ ਆਉਂਦੀ ਹੈ, ਘੱਟੋ ਘੱਟ ਅੱਗੇ ਨੂੰ ਰੂਲ ਫਰੇਮ ਹੋ ਜਾਣਗੇ।
ਹੂੰ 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 ਬਿਲਕੁਲ, ਹੁਣ ਤਾਂ ਹੋ ਗਿਆ, ਉਹ ਆ ਗਿਆ, ਬਿਲਕੁਲ ਠੀਕ ਹੈ ਜੀ।
ਵੈਸੇ ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ ਭਿੰਡਰ ਸਾਹਿਬ ਵੀ ਇਹ ਝਾਕੀਆਂ ਜਿਹੜੇ ਸਟੇਟਾਂ ਦੀਆਂ ਇਹ ਰਿਜੈਕਟ ਕਰਦੇ ਨੇ, ਕੀ ਉੱਥੇ ਮਤਲਬ ਪ੍ਰੋਬਲਮ ਕੀ ਹੈ, ਸਾਰਿਆਂ ਦੀਆਂ ਹੀ ਕੱਢਦੇ ਕਰਨ ਦਾ?
ਹਾਂ ਬਿਲਕੁਲ ਜੀ, ਕਿੰਨੇ ਕੁ ਰਾਜ ਨੇ ਆਪਣੇ, ਸਾਰਿਆਂ ਦੀ ਮਤਲਬ ਸਾਰਿਆਂ ਨੂੰ ਸਮਾਂ ਦੇਣ।
ਮਤਲਬ ਮੈਂ ਕਹਿੰਦਾ ਜੀ ਪੰਜਾਹ ਰਾਜ ਹੋਣ ਤਾਂ ਉੱਥੇ ਕੀ ਪ੍ਰੋਬਲਮ ਕੀ ਹੈ ਉਸ ਗੱਲ ਦੇ ਵਿੱਚ? ਕੋਈ ਮੁਸ਼ਕਲ ਨਹੀਂ ਹੋਣੀ ਚਾਹੀਦੀ ਮੇਰੇ ਖਿਆਲ ਦੇ ਵਿੱਚ ਤਾਂ ਸਾਰੀਆਂ ਸਟੇਟਾਂ ਨੂੰ ਹੱਕ ਹੈ ਉਹਨਾਂ ਦੀ ਨੁਮਾਇੰਦਗੀ ਉੱਥੇ ਹੋਵੇ।
ਹਾਂਜੀ ਹਾਂ ਬਿਲਕੁਲ। ਹੂੰ
ਚਲੋ ਤੁਸੀਂ ਇਹ ਤੈਅ ਕਰਦੇ ਹੋ ਕਿ ਉਹ ਕਲਚਰਲ ਕਿਹੜੀ ਵਾਰ ਰੱਖਣੀ ਹੈ, ਵਾਰ-ਵਾਰ ਰਿਪੀਟ ਨਾ ਹੋਣ ਉਹ।
ਹੂੰ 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 ਹਾਂ, ਰਿਪੀਟ ਨਾ ਹੋਣ, ਵੱਖਰੀ ਤਰ੍ਹਾਂ ਦਾ ਵੰਨਗੀ ਵੱਖਰੀ ਹਰ ਵਾਰ ਹੋਵੇ, ਵੱਖਰੀ ਸਜਾਵਟ ਹੋਵੇ, ਦੇਸ਼ ਦੀ ਖੂਬਸੂਰਤੀ ਬਾਹਰ ਆਵੇ ਵੀ ਅਸੀਂ ਇਦਾਂ।
ਹਾਂ, ਆਪਣੀ ਆਪਣੀ ਸਟੇਟ ਆਪਣਾ ਆਪਣਾ ਇਹ ਪਤਾ ਨਹੀਂ, ਮੇਰੇ ਮੈਨੂੰ ਸਮਝ ਨਹੀਂ ਲੱਗੀ ਗੱਲ ਕਿ ਬਿਊਰੋਕ੍ਰੇਸੀ ਦਾ ਕੰਮ ਹੈ ਜਾਂ ਇਹ ਸਿਆਸੀ ਆਧਾਰ ਤੇ ਫੈਸਲੇ ਕੀਤੇ ਜਾਂਦੇ ਨੇ ਜਾਂ ਵੋਟਾਂ ਨੂੰ ਦੇਖ ਕੇ ਕੀਤੇ ਜਾਂਦੇ ਨੇ, ਮੈਨੂੰ ਸਮਝ ਨਹੀਂ ਆਉਂਦੀ ਗੱਲ।
ਠੀਕ ਹੈ ਜੀ। ਹੂੰ
ਖੈਰ, ਇੱਕ ਝਾਕੀ ਨਾਲ
ਇੱਦਾਂ ਲੱਗਦਾ ਵੀ ਅਗਲੀ ਵੀਹ ਸੌ ਚੌਵੀ ਪਿੜ ਦਾ ਵੱਡਾ ਪਰਛਾਵਾਂ ਹੈ ਇਹਦੇ ਵਿੱਚ ਸੈਂਟਰ ਸਰਕਾਰ ਵੱਲੋਂ, ਜੇਕਰ ਆਪਾਂ ਘੋਖੀਏ।
ਬਿਲਕੁਲ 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 ਦਿਖ ਰਿਹਾ ਹੈ, ਕਿਉਂਕਿ ਲਗਭਗ ਅੱਸੀ ਪਰਸੈਂਟ ਨੇ ਜਿਹੜੀਆਂ ਇੱਕ ਦੋ ਸਟੇਟਾਂ ਨੂੰ ਛੱਡ ਕੇ Congress ਦੀਆਂ ਨੂੰ, ਬਾਕੀ ਥਾਵਾਂ ਤੇ ਜਿੱਥੇ ਜਿੱਥੇ BJP ਸ਼ਾਸਿਤ ਪ੍ਰਦੇਸ਼ ਨੇ ਉੱਥੇ ਹੀ ਮਤਲਬ ਉਹਨਾਂ ਨੂੰ ਹੀ ਨੁਮਾਇੰਦਗੀ ਦਿੱਤੀ ਗਈ ਹੈ।
ਹੂੰ ਪਰ ਜੇ ਜਿਹੜਾ ਜ਼ਿਆਦਾ ਮਤਲਬ ਆਬਜੈਕਸ਼ਨ ਕੀਤਾ ਉਹ Punjab ਤੇ ਦਿੱਲੀ ਗਵਰਨਮੈਂਟ ਨੇ ਕੀਤਾ ਜੀ ਇਸ ਮਾਮਲੇ ਵਿੱਚ, ਬਾਕੀ ਤਰ੍ਹਾਂ ਵੈਸੇ ਉਹ ਸਾਇਲੈਂਟ ਜੀਆਂ ਨੇ।
ਹਾਂ, ਉਹ ਠੀਕ ਹੈ ਗੱਲ ਕਿ ਥੋੜ੍ਹਾ ਜਿਹਾ ਇੱਕ ਤਾਂ ਇਹ ਹੈ ਕਿ Mann ਸਾਹਿਬ ਇਹੋ ਜਿਹੇ ਇਸ਼ੂਆਂ ਦੇ ਉੱਪਰ ਬੜੇ ਵੋਕਲ ਨੇ, ਕਿਉਂਕਿ ਕਲਚਰਲ ਫੀਲਡ ਚੋਂ ਆਪ ਆਏ ਨੇ।
ਹੂੰ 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 ਹੂੰ
ਦੂਜਾ ਇਹ ਵੀ ਹੈ ਕਿ ਉਹਨਾਂ ਕੋਲ ਹੋਰ ਕੋਈ ਕੰਮ ਤਾਂ ਜ਼ਿਆਦਾ ਹੁੰਦਾ ਨਹੀਂ, ਉਹ ਇਸ ਜਿਹੇ ਮਾਮਲਿਆਂ ਦੇ ਵਿੱਚ ਬੜੇ ਤੇਜ਼ ਨੇ ਕਿ ਫਟਾਫਟ ਡਿਬੇਟ ਕਰੋ, ਕੋਈ ਕੰਟਰੋਵਰਸੀ ਛੇੜੋ ਤੇ ਹਫ਼ਤਾ ਦਸ ਦਿਨ ਆਪਣਾ ਚਲਾਓ ਮੀਡੀਆ ਦੇ ਵਿੱਚ ਪ੍ਰੋਗਰਾਮ।
ਹੂੰ ਹੂੰ
ਇਹ ਵੀ ਇੱਕ ਫੈਕਟਰ ਹੈ।
Sunil Jakhar ਦਾ ਇਹ ਵੀ ਕਹਿਣਾ ਸੀ ਵੀਹ ਸੌ ਸਤਾਰਾਂ ਤੋਂ ਅੱਠ ਨੌ ਵਾਰ ਕਹਿੰਦੇ ਵੀ Punjab ਦੀ ਅੱਗੇ ਕਦੀ ਉਹਦੇ ਵਿੱਚ ਭਾਗੀਦਾਰੀ ਨਹੀਂ ਬਣੀ।
ਹਾਂ, ਉਹਨਾਂ ਨੇ ਇਹ ਕਿਹਾ ਸੀ ਕਿ ਕਈ ਵਾਰੀ ਨਹੀਂ ਬਣੀ, ਕੈਪਟਨ ਸਾਹਿਬ ਦੇ ਟਾਈਮ ਵੀ ਨਹੀਂ ਬਣੀ, ਅਕਾਲੀਆਂ ਦੇ ਟਾਈਮ ਵੀ ਨਹੀਂ ਬਣੀ, ਪਰ ਇਹਨੂੰ ਸਿਆਸੀਕਰਨ ਇਹਦਾ ਨਹੀਂ ਕੀਤਾ ਗਿਆ।
ਹੂੰ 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 ਹੂੰ
ਪਰ ਮੇਰਾ ਖਿਆਲ ਹੈ ਵੀ ਸਿਆਸੀਕਰਨ ਦਾ ਦੋਸ਼ ਆਪਾਂ ਆਪ ਗੌਰਮੈਂਟ ਤੇ ਨਹੀਂ ਲਾ ਸਕਦੇ, ਸਿਆਸੀਕਰਨ ਤਾਂ ਸੈਂਟਰਲ ਗੌਰਮੈਂਟ ਨੇ ਕਰਿਆ ਨਾ ਫਿਰ।
ਹੂੰ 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 ਬਿਲਕੁਲ।
ਜੇ ਤੁਸੀਂ ਆਪਣੇ ਤਰੀਕੇ ਦੇ ਨਾਲ ਚੁਣਦੇ ਹੋ ਤਾਂ ਕਮ ਸੇ ਕਮ ਦੱਸੋ ਤਾਂ ਸਹੀ ਨਾ ਵੀ ਆਹ ਰੂਲ ਨੇ ਭਾਈ।
Mann ਸਾਹਿਬ ਦੀ ਇਹ ਵੀ ਇੱਕ ਵੱਡੀ ਗੱਲ ਬੜੀ ਵਾਜਬ ਹੈ ਕਿ ਜਦੋਂ ਅਸੀਂ ਕੁਰਬਾਨੀਆਂ ਅਸੀਂ ਲੈ ਕੇ ਦਿੱਤੀਆਂ ਦੇਸ਼ ਨੂੰ, ਨੱਬੇ ਫੀਸਦੀ ਤੱਕ ਅਸੀਂ ਕੁਰਬਾਨ ਹੋਏ ਹਾਂ, ਅਸੀਂ ਘਰ-ਬਾਰ ਛੱਡੇ ਇੱਕ ਦੇਸ਼ ਲਈ ਖਾਤਰ, ਤੇ ਫਿਰ ਸਾਡੀਆਂ ਝਾਕੀਆਂ ਦਾ ਵੀ ਸਾਨੂੰ ਮਤਲਬ ਉੱਥੇ ਹੱਕ ਨਹੀਂ।
ਬਿਲਕੁਲ ਬਿਲਕੁਲ ਵਾਜਬ ਗੱਲ ਹੈ।
ਹੂੰ
Punjab ਇੱਕ ਮੇਜਰ ਸਟੇਟ ਹੈ। ਦੇਖੋ, Punjab ਤਾਂ ਜੇ ਕਿਤੇ ਪਾਰਟੀਸ਼ਨ ਨਾ ਹੁੰਦੀ, Punjab ਆਪਣੇ ਆਪ 'ਚ ਇੱਕ ਦੇਸ਼ ਸੀਗਾ ਪੂਰਾ।
ਹੂੰ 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 ਬਿਲਕੁਲ।
ਅੰਗਰੇਜ਼ ਨੇ ਜਿਹੜੇ ਮਤਲਬ ਉਹ Punjab ਤੋਂ ਇਸ ਕਰਕੇ ਡਰਦੇ ਰਹੇ ਨੇ ਹਮੇਸ਼ਾ, ਕਿਉਂਕਿ ਇੱਕ ਪੂਰੀ ਦੀ ਪੂਰੀ ਫੁੱਲ ਸਟੇਟ ਸੀ ਔਰ ਪੰਜਾਹ ਸਾਲ ਸਿੱਖਾਂ ਦਾ ਰਾਜ ਰਿਹਾ ਰਣਜੀਤ ਸਿੰਘ ਦਾ, ਅੰਗਰੇਜ਼ਾਂ ਦੀ ਇਸ ਤਰ੍ਹਾਂ।
ਡਾਕਟਰ ਸਾਹਿਬ ਇਹ ਤਾਂ ਏਦਾਂ ਡਾਕਟਰ ਸਾਹਿਬ ਇਹ ਤੇ ਏਦਾਂ ਲੱਗ ਰਿਹਾ ਜਿਵੇਂ ਕਿ ਪਹਿਲਾਂ ਬ੍ਰਿਟਿਸ਼ ਸਾਮਰਾਜ ਵੀ ਜਿਹੜਾ ਹੈ ਖਾਲਸਾ ਦਰਬਾਰ ਮਹਾਰਾਜਾ ਰਣਜੀਤ ਸਿੰਘ ਰਾਜ ਤੋਂ ਤਰਬਕਦਾ ਰਿਹਾ ਹੈ, ਹੁਣ ਵੀ ਜਿਵੇਂ ਇੱਕ ਛੋਟੇ ਜਿਹੇ Punjab ਤੋਂ ਭਾਰਤ ਤਰਬਕ ਰਿਹਾ ਕਿ ਆਪਣੀ ਝਾਕੀਆਂ ਨਾ ਦਿਖਾ ਜਾਣ, ਆਪਣਾ ਜਿਹੜਾ ਚਿਹਰਾ ਮੋਹਰਾ ਹੈ ਉਹ ਲੋਕਾਂ ਤੱਕ ਨਾ ਜਾਏ, ਇਹਨਾਂ ਨੂੰ ਉੱਥੇ ਹੀ ਰੱਖਿਆ ਜਾਵੇ Punjab ਦੇ ਵਿੱਚ।
ਇਹ ਹੈ ਥੋੜ੍ਹੀ
ਤਾਂ ਹੀ ਤਾਂ Mann ਸਾਹਿਬ ਕਹਿੰਦੇ ਨੇ ਵੀ ਅਸੀਂ ਦਿੱਲੀ ਦੇ ਵਿੱਚ ਆਪਣੇ ਪੱਧਰ ਦੀ ਝਾਕੀਆਂ ਕੱਢ ਵਿਖਾਵਾਂਗੇ।
ਇਹ ਕੁਛ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਤੰਗ ਦਿਲੀ ਦੇ ਵਿੱਚੋਂ ਨਿਕਲੀ ਹੈ।
ਹੂੰ
ਹਾਲਾਂਕਿ Punjab ਦੇ ਵਿੱਚ ਐਸਾ ਕੋਈ ਮਸਲਾ ਨਹੀਂ ਹੈ।
ਹੂੰ
Punjabi ਤਾਂ ਆਪਣੇ ਆਪ ਨੂੰ ਹਮੇਸ਼ਾ ਹੀ ਮਤਲਬ ਚਾਹੇ ਉਹ ਮਤਲਬ ਫੂਡ ਦੀ ਗ੍ਰੀਨ ਰੈਵੋਲੂਸ਼ਨ ਦੀ ਸੀਗੀ ਲੀਡਰਸ਼ਿਪ, ਚਾਹੇ ਉਹ ਮਿਲਟਰੀ ਦੇ ਵਿੱਚ ਨੇ ਤੁਸੀਂ ਦੇਖੋ, ਚਾਹੇ ਇਹ ਦੇਖੋ ਵੀ ਦੋ ਪਰਸੈਂਟ ਪਾਪੂਲੇਸ਼ਨ ਹੈ, ਤੁਸੀਂ ਟੈਕਸ ਕਲੈਕਸ਼ਨ ਦੇਖੋ ਕਿੰਨੀ ਹੈ।
ਹੂੰ ਹਾਂ ਬਿਲਕੁਲ ਬਿਲਕੁਲ।
ਸੋ Punjab ਮੈਕਸੀਮਮ ਕੰਟਰੀਬਿਊਟ ਕਰਦੇ ਹੀ ਰਹੇ ਨੇ ਔਰ ਹੁਣ ਵੀ ਕਰ ਰਹੇ ਨੇ, ਕਰਦੇ ਰਹਿਣਗੇ ਵੀ।
ਹੂੰ ਹੂੰ
ਇਹ
ਲੇਹ ਲਦਾਖ ਬਾਰਡਰ ਤੇ ਅੱਜ ਇੱਕ Punjabi ਨੇ ਇੱਕ ਜਾਨ ਆਪਣੀ ਆਹੂਤੀ ਵੀ ਦਿੱਤੀ ਹੈ, ਉਹਦੇ ਉੱਤੇ ਬਰਫ਼ ਦਾ ਇੱਕ ਤੋਦਾ ਡਿੱਗਿਆ, ਉਹ ਵੀ Punjabi ਹੈ ਜੀ।
ਅੱਛਾ ਅੱਛਾ, ਤੁਸੀਂ ਦੇਖੋ ਨਾ, ਮਤਲਬ ਇਹ ਹੈ ਕਿ ਨਹੀਂ, ਇਹ ਤਾਂ ਕੋਈ ਐਸੀ ਗੱਲ ਨਹੀਂ ਹੋਣੀ ਚਾਹੀਦੀ ਹੁੰਦੀ, ਪਰ ਇਹ ਹੈ ਕਿ ਮੇਰਾ ਖਿਆਲ ਹੈ ਉਹ ਜਿਹੜੇ ਬਾਬੂ ਬੈਠੇ ਹੁੰਦੇ ਨੇ ਦਿੱਲੀ ਦੇ ਵਿੱਚ ਸਿਲੈਕਸ਼ਨਸ ਕਰਦੇ ਨੇ, ਉਹ ਪਤਾ ਨਹੀਂ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਅਹਿਸਾਸ ਵੀ ਹੁੰਦਾ ਕਿ ਨਹੀਂ ਕਿ ਕਿਹੜੀ ਸਟੇਟ ਜ਼ਿਆਦਾ ਸੈਂਸਿਟਿਵ ਹੈ, ਕਿਉਂਕਿ ਬਾਰਡਰ ਸਟੇਟ ਹੈ ਇਹ, ਵੋਲੇਟਾਈਲ ਸਟੇਟ ਹੈ।
ਹੂੰ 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 ਹੂੰ
ਥੋੜ੍ਹਾ ਜਿਹਾ ਇਹ ਹੈ ਵੀ ਉਹਨੂੰ ਤੁਸੀਂ ਖੁਸ਼ਕਿਸਮਤੀ ਸਮਝੋ, ਬਦਕਿਸਮਤੀ ਸਮਝੋ ਕਿ ਸਿੱਖ ਮੈਜੋਰਟੀ ਸਟੇਟ ਹੈ, ਹੋਰ ਕੋਈ ਸਟੇਟ ਇੱਦਾਂ ਦੀ ਨਹੀਂ ਹੈ।
ਹੂੰ
ਅੱਛਾ, ਸਿੱਖ ਕਮਿਊਨਿਟੀ ਦਾ ਕਹਿ ਲਓ, Punjabi ਕਮਿਊਨਿਟੀ ਦਾ ਕਹਿ ਲਓ, ਆਪਣੇ ਆਪ ਦੇ ਵਿੱਚ ਇਤਿਹਾਸਕ ਰੋਲ ਹਮੇਸ਼ਾ ਹੀ ਰਿਹਾ ਮੁਗਲਾਂ ਦੇ ਟਾਈਮ ਤੋਂ ਲੈ ਕੇ, ਈਵਨ ਸਿਕੰਦਰ ਦੇ ਟਾਈਮ ਤੋਂ ਲੈ ਕੇ।
ਹੂੰ
ਤੁਸੀਂ ਸਿੱਖ ਤਾਂ ਨਹੀਂ ਸੀਗੇ ਉਦੋਂ, Punjabi ਸੀਗੇ, ਸਿਕੰਦਰ Punjab 'ਚ ਰੋਕਿਆ ਗਿਆ ਮਤਲਬ।
ਹੂੰ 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 ਹੂੰ
ਸੋ ਇਹ ਮਾਰਸ਼ਲ ਇਲਾਕਾ ਹੈਗਾ, ਉਸ ਤਰੀਕੇ ਦੇ ਨਾਲ ਇਹਨਾਂ ਨੂੰ ਇਸ ਗੱਲ ਦੀ ਜਿਹੜੀਆਂ ਸੈਂਸਿਟੀਵਿਟੀਜ਼ ਨੇ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ ਹੈ।
ਪਰ ਮੈਂ ਤਾਂ ਇਹ ਕਹਿਣਾ ਵੀ ਬਾਕੀ ਸਟੇਟਾਂ ਵੀ, ਚਾਹੇ ਕੋਈ ਗੋਆ ਹੈ, ਚਾਹੇ ਮਿਜ਼ੋਰਮ, ਜੋ ਵੀ ਉਹਨਾਂ ਦੀ ਖੂਬਸੂਰਤੀ ਹੈ, ਜੋ ਵੀ ਮੁਲਕ ਦੇ ਵਿੱਚ ਕੰਟਰੀਬਿਊਸ਼ਨ ਹੈ, ਜਿਹੜਾ ਉਹ ਦਿਖਾਉਣਾ ਚਾਹੁੰਦੇ ਨੇ ਦੇਸ਼ ਵਾਸੀਆਂ ਨੂੰ ਕਿ ਭਾਈ ਸਾਡੇ ਆਹ ਚੀਜ਼ ਹੈ ਸਾਡੀ ਇੰਪੋਰਟੈਂਟ, ਸਭ ਨੂੰ ਹੱਕ ਦੇ ਦੇਣਾ ਚਾਹੀਦਾ।
ਹੂੰ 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 ਹੂੰ
ਐਡੀ ਕੋਈ ਗੱਲ ਨਹੀਂ ਹੈ ਮੇਰਾ ਖਿਆਲ ਹੈ ਵੀ ਥੋੜ੍ਹੀਆਂ ਝਾਕੀਆਂ ਰੱਖੋ ਜਾਂ ਇਸ ਤਰ੍ਹਾਂ, ਇਹ ਇਹ ਝਾਕਾ ਖੋਲ੍ਹ ਲੈਣਾ ਚਾਹੀਦਾ ਇਹਨਾਂ ਨੂੰ ਝਾਕੀਆਂ ਵਾਲਾ ਮੇਰੇ ਖਿਆਲ।
ਹੂੰ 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 ਬਿਲਕੁਲ। ਜਦੋਂ ਆਪਾਂ ਗਣਤੰਤਰ ਦਿਵਸ ਮਨਾ ਰਹੇ ਹਾਂ ਜਾਂ ਸੁਤੰਤਰ ਦਿਵਸ ਮਨਾ ਰਹੇ ਹਾਂ, ਆਜ਼ਾਦੀ ਦਿਹਾੜਾ ਜਾਂ ਜੋ ਵੀ ਹੈ, ਤਾਂ ਸਾਰਾ ਦਿਨ ਸਾਡੇ ਕੋਲ ਹੀ ਹੈ ਨਾ ਜੀ। ਅਸੀਂ ਸਾਰਾ ਦਿਨ ਝਾਕੀਆਂ ਚਲਾਈਏ, ਜੋ ਮਰਜ਼ੀ ਖੁਸ਼ੀ ਮਨਾਈਏ, ਵੱਧ ਚੜ੍ਹ ਕੇ ਮਨਾਈਏ, ਸਾਰੇ ਰਾਜ ਉਹਦੇ ਵਿੱਚ ਹੋਣ, ਲੱਗੇ ਵੀ ਸਾਰਿਆਂ ਨੂੰ ਵੀ ਸਾਡਾ ਇਹ ਸਾਡਾ Punjab ਜਾ ਰਿਹਾ, ਹਰਿਆਣਾ ਨੂੰ ਲੱਗੇ ਸਾਡਾ ਹਰਿਆਣਾ ਜਾ ਰਿਹਾ, ਤ੍ਰਿਪੁਰਾ ਵਾਲਿਆਂ ਨੂੰ ਲੱਗੇ ਵੀ ਅਸੀਂ ਜਾ ਰਹੇ ਹਾਂ।
ਬਿਲਕੁਲ।
ਪਰੰਤੂ ਫਿਰ ਤੁਹਾਡੇ ਵਾਲੀ ਗੱਲ ਵੱਡੀ ਹੈ ਕਿ ਤੰਗਦਿਲੀ, ਇਹ ਤੰਗਦਿਲੀ ਕਿਉਂ ਡਾਕਟਰ ਸਾਹਿਬ ਜੀ? ਆਪਾਂ ਤੁਸੀਂ ਕਿਉਂਕਿ ਤੁਹਾਡਾ ਵਿਸ਼ਾ ਹੀ ਇਦਾਂ ਦਾ ਹੈ, ਸਬਜੈਕਟ ਪੜ੍ਹਾਉਣ ਪੜ੍ਹਾਉਣ ਦਾ।
ਜਿਹੜੀ ਦੋ ਪੱਧਰ ਦੇ ਉੱਪਰ ਕਈ ਵਾਰ ਭਿੰਡਰ ਸਾਹਿਬ ਹੋ ਜਾਂਦੀ ਹੈ। ਇੱਕ ਤਾਂ ਮੇਰਾ ਖਿਆਲ ਹੈ ਬਿਊਰੋਕ੍ਰੇਸੀ ਨੂੰ ਇੰਨੀ ਸਮਝ ਹੀ ਨਹੀਂ ਹੁੰਦੀ।
ਹੂੰ
ਉਹ ਕਈ ਵਾਰ ਦਿੱਲੀ 'ਚ ਬੈਠ ਕੇ ਏਅਰ ਕੰਡੀਸ਼ਨ ਕਮਰਿਆਂ 'ਚ ਜਿਹੜੇ ਫੈਸਲੇ ਕਰਦੇ ਨੇ। ਤੁਹਾਨੂੰ ਯਾਦ ਹੋਣਾ ਕਿ ਫਰਨਾਂਡੇਜ਼ ਜਦੋਂ ਡਿਫੈਂਸ ਮਿਨਿਸਟਰ ਬਣੇ ਸੀ ਤਾਂ ਉੱਥੇ ਗਲੇਸ਼ੀਅਰ ਦੇ ਉੱਪਰ ਨਾ ਇੱਕ ਸਕੂਟਰ ਖਰੀਦਣ ਦੇ ਲਈ ਬੜੇ ਆਬਜੈਕਸ਼ਨ ਲਾਏ ਹੋਏ ਸੀ। ਉਹਨੇ ਬਿਊਰੋਕਰੈਟ ਉੱਥੇ ਭੇਜਤੇ ਸੀ ਸਿਆਚਨ ਗਲੇਸ਼ੀਅਰ ਦੇ ਉੱਪਰ ਵੀ ਦੇਖ ਕੇ ਆਓ ਹਾਲਾਤ ਕੀ ਹੈ।
ਹੂੰ ਅੱਛਾ ਜੀ। ਹੂੰ ਹੂੰ ਹੂੰ
ਪਰ ਇੰਨੀ ਸੈਂਸਿਟੀਵਿਟੀ ਨਹੀਂ ਹੁੰਦੀ, ਇੱਕ ਤਾਂ ਇਹ ਕਾਰਨ ਹੈਗਾ।
ਹੂੰ ਹੂੰ ਹੂੰ
ਦੂਜਾ, ਹਰ ਚੀਜ਼ ਦਾ ਨਾ ਜਿਹੜੀ ਟ੍ਰੈਜਡੀ ਹੈ, ਸਿਆਸੀਕਰਨ ਹੋਣਾ ਸ਼ੁਰੂ ਹੋ ਗਿਆ। ਸਾਡੇ ਸਿਆਸਤਦਾਨ ਵੀ ਨਾ ਹਰ ਗੱਲ ਨੂੰ ਦਾ ਹੀ ਸਿਆਸੀਕਰਨ ਕਰ ਦਿੰਦੇ ਨੇ, ਛੋਟੀ ਮੋਟੀ ਦਾ ਵੀ।
ਹੂੰ ਜੀ ਜੀ
ਮਤਲਬ ਇਹ ਸਾਨੂੰ ਘਟਾਉਣਾ ਪਊਗਾ, ਕਿਉਂਕਿ ਮਾੜੀ ਗੱਲ ਹੁੰਦੀ ਹੈ ਤੇ ਉਹਦਾ ਪਹਿਲਾਂ ਜਾਂ ਧਾਰਮਿਕ ਰੰਗਤ ਦੇ ਕੇ ਜਾਂ ਉਹਨੂੰ ਕਹਿ ਲਓ ਸੱਭਿਆਚਾਰਕ ਰੰਗਤ ਦੇ ਕੇ ਜਾਂ ਰੀਜਨਲ ਦੇ ਕੇ ਉਹਦਾ ਕੁਛ ਨਾ ਕੁਛ ਹੋਰ ਹੀ ਬਣ ਜਾਂਦਾ।
ਹੂੰ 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 ਹੂੰ
ਸਮੱਸਿਆ ਹੈਗੀ ਹੈ। ਅੱਛਾ, ਮੀਡੀਆ ਵੀ ਇਸ ਗੱਲ ਦੇ ਵਿੱਚ ਥੋੜ੍ਹਾ ਜਿਹਾ ਜ਼ਿੰਮੇਵਾਰ ਹੈ, ਮੈਂ ਸਮਝਦਾ ਕਿ ਜਦੋਂ ਸਾਡੀਆਂ ਸਟੇਟਾਂ ਨੇ, ਉਹ ਸਾਰੀਆਂ ਹੀ ਸਾਡੀਆਂ ਸਟੇਟਾਂ ਨੇ, ਸਾਰਿਆਂ ਨੂੰ ਇੱਜ਼ਤ ਮਾਣ ਦੇਣਾ ਚਾਹੀਦਾ ਹੈ।
ਹੂੰ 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 ਬਿਲਕੁਲ।
ਕੋਈ ਕੋਈ ਉਹਦੇ ਨਾਲ ਘਟਾ ਨਹੀਂ ਹੁੰਦਾ, ਸਗੋਂ ਲੋਕ ਜੁੜਦੇ ਨੇ ਇੱਕ ਦੂਜੇ ਦੇ ਨਾਲ, ਦੇਸ਼ ਦੇ ਨੂੰ ਆਪਣਾ ਮਹਿਸੂਸ ਕਰਦੇ ਨੇ।
ਹੂੰ ਹੂੰ ਡਾਕਟਰ ਸਾਹਿਬ, ਹੁਣ ਇਦਾਂ ਨਹੀਂ ਲੱਗ ਰਿਹਾ ਵੀ ਜਿਹੜੀ ਉਸ ਬਿਊਰੋਕਰੇਟ ਧਿਰ ਜਿਨ੍ਹਾਂ ਨੇ ਝਾਕੀਆਂ ਰੱਦ ਕੀਤੀਆਂ Punjab ਦੀਆਂ, ਜਾਂ ਇਹ ਮਾਮਲਾ ਸਾਹਮਣੇ ਆ ਰਿਹਾ ਉਪਜ ਰਿਹਾ, ਉਹ ਧਿਰ ਨੂੰ ਹੁਣ ਅੱਗੇ ਆਉਣਾ ਪਏਗਾ, ਜਵਾਬਦੇਹੀ ਬਣਦੀ ਨਹੀਂ ਉਹਨਾਂ ਦੀ ਜੀ? ਐਡਾ ਵੱਡਾ ਇੱਕ ਸਟੇਟ, ਕੁਰਬਾਨੀ ਜਿਸ ਦੀ ਸਭ ਤੋਂ ਵੱਧ ਹੋਵੇ, ਤੁਸੀਂ ਉਹਨੂੰ ਇਗਨੋਰ ਕਰ ਰਹੇ ਹੋ।
ਹੁਣ ਤਾਂ ਸਿਆਸੀ ਧਿਰਾਂ ਹੀ ਅੱਗੇ ਆ ਗਈਆਂ, ਹੁਣ ਬਿਊਰੋਕਰੈਟ ਨੇ ਤਾਂ ਕਿਸੇ ਨੇ ਕੀ ਆਉਣਾ, ਉਹੀ ਜੋ ਕਹਿਣਗੇ ਤਾਂ ਕਰਨਗੇ।
ਹੂੰ
ਪਰ ਇਹ ਹੈ ਵੀ ਦੋਨੇ ਧਿਰਾਂ ਨੇ, ਜਿਵੇਂ Jakhar ਸਾਹਿਬ ਨੇ ਜਿਹੜੇ ਸਟੈਂਡ ਲੈ ਲਿਆ, ਉਹ ਵੀ ਮੇਰਾ ਖਿਆਲ ਹੈ ਵੀ ਜਦੋਂ ਬਿਨਾਂ ਸੋਚੇ ਸਮਝੇ ਲੈ ਲਿਆ, ਗਲਤ ਹੈ। ਪਰ ਇਹ ਹੁਣ ਸਿਆਸੀਕਰਨ ਹੋ ਗਿਆ। ਜੇ ਦਿੱਲੀ ਦੇ ਵਿੱਚ ਇਹ ਝਾਕੀਆਂ ਦਿਖਾਈਆਂ ਜਾਂਦੀਆਂ ਨੇ ਤਿੰਨੇ ਹੀ ਜ਼ੋਰ ਸ਼ੋਰ ਦੇ ਨਾਲ, ਤੇ ਮੀਡੀਆ 'ਚ ਵੀ ਪ੍ਰਚਾਰਨਗੇ, ਸਾਰਾ ਕੁਝ ਹੋਊਗਾ, ਇਹਦੇ ਨਾਲ ਹੇਠੀ ਹੋਊਗੀ ਸੈਂਟਰਲ ਗੌਰਮੈਂਟ ਦੀ।
ਹੂੰ ਹੂੰ ਹੂੰ
ਜਾਂ ਤਾਂ ਉਹਨਾਂ ਨੂੰ ਰਿਵਿਊ ਕਰ ਲੈਣਾ ਚਾਹੀਦਾ, ਆਈਡਲ ਤਾਂ ਇਹ ਹੋਊਗਾ ਕਿ ਰਿਵਿਊ ਕਰਕੇ, ਦੂਜਾ ਇਹ ਉਹਨੂੰ ਐਕਸਪਲੇਨ ਕਰਨਾ ਚਾਹੀਦਾ ਸਾਰੀ ਪਬਲਿਕ ਨੂੰ ਕਿ ਕਿਉਂ ਰਿਜੈਕਟ ਹੋਈਆਂ ਆਖਰਕਾਰ।
ਹੂੰ ਹੂੰ ਜੀ ਹੂੰ ਹੂੰ ਕਿਉਂਕਿ ਉਹ ਜਿਹੜਾ ਹੁਣ ਪਲਟਵਾਰ ਚੱਲ ਰਿਹਾ ਸੀ, ਉਹ ਗੇਂਦ ਫਿਰ ਮੁੜ ਕੇਂਦਰ ਧਿਰ ਵੱਲ ਹੈ ਨਾ ਜੀ ਜਿਹੜੀ ਹੁਣ।
ਕੀ ਬਿਲਕੁਲ ਬਿਲਕੁਲ, ਕੋਈ ਵੱਡੀ ਗੱਲ ਨਹੀਂ ਹੈ ਕਿ ਉਹ ਕੋਈ ਐਸਾ ਵੈਸਾ ਕੱਢ ਕੇ ਕਾਗਜ਼ ਪੱਤਰ ਜਾਂ ਰੂਲ ਰਾਲ ਲੈ ਆਉਣ ਕਿ ਜੀ ਆਹ ਦੇਖੋ ਇਸ ਕਰਕੇ ਰਿਜੈਕਟ ਹੋਈਆਂ ਨੇ, ਤਾਂ ਐਵੇਂ ਰੌਲਾ ਪਾ ਰਹੇ ਨੇ।
ਹੂੰ ਹੂੰ
ਕੋਈ ਵੱਡੀ ਗੱਲ ਨਹੀਂ ਹੈ ਇਹ, ਪਰ ਇਹ ਮੇਰਾ ਖਿਆਲ ਅਨਫੋਰਚੂਨੇਟ ਹੈ।
ਹੂੰ ਹੂੰ
ਇੰਨਾ ਮਸਲਾ, ਇੰਨਾ ਸਿਆਸੀਕਰਨ ਇਸ ਘਟਨਾ ਦਾ ਨਹੀਂ ਹੋਣਾ ਚਾਹੀਦਾ।
ਇਹ ਮਤਲਬ ਅਜੇ ਵੀ ਉਹਨਾਂ ਨੂੰ ਚਾਹੀਦਾ ਵੀ ਅਜੇ ਛੱਬੀ ਜਨਵਰੀ 'ਚ ਬਥੇਰੇ ਦਿਨ ਪਏ ਨੇ, ਅਜੇ ਵੀ ਰਿਵਿਊ ਕਰਕੇ ਸਾਰੇ ਰੂਲਸ ਜਿਨ੍ਹਾਂ ਹੋਰਨਾਂ ਦੀਆਂ ਵੀ ਰਿਜੈਕਟ ਕਰੀਆਂ ਨੇ ਉਹ ਵੀ ਪਾ ਦੇਣੀਆਂ ਚਾਹੀਦੀਆਂ ਨੇ ਵਿੱਚ।
ਹੂੰ ਹੂੰ ਹਾਂ ਬਿਲਕੁਲ ਬਿਲਕੁਲ, ਵੱਡਾ ਦਿਲ ਹੋਵੇ ਵੀ ਆਜੋ ਸਾਰੇ ਆਪਾਂ ਲੱਗੀਏ ਮਨਾਈਏ।
ਬਿਲਕੁਲ ਜੀ।
ਬਿਲਕੁਲ ਜੀ ਬਿਲਕੁਲ। ਸਾਡੇ ਨਾਲ ਸਨ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ, ਜਿਨ੍ਹਾਂ ਨੇ ਇੱਕ ਵੱਡਾ ਮਤਲਬ ਨਵਾਂ ਇੱਕ ਭਾਰਤ ਸਰਕਾਰ ਨੂੰ ਇੱਕ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਉਂ ਨਾ ਝਾਕੀਆਂ ਦਾ ਜਿਹੜਾ ਬਖੇੜਾ ਹੈ ਉਹ ਅਜਿਹੇ ਢੰਗ ਨਾਲ ਇਹਨੂੰ ਸੋਲਵ ਕੀਤਾ ਜਾਵੇ ਕਿ ਸਾਰੇ ਰਾਜਾਂ ਨੂੰ ਮੌਕਾ ਦਿੱਤਾ ਜਾਵੇ, ਕਿਸੇ ਰਾਜ ਦੀ ਝਾਕੀ ਰੱਦ ਹੀ ਨਾ ਕੀਤੀ ਜਾਵੇ, ਜਿਹੜੀ ਸਾਡੀ ਆਜ਼ਾਦੀ ਦੇ ਦਿਹਾੜੇ ਨੇ, ਗਣਤੰਤਰ ਦੇ ਦਿਹਾੜੇ ਨੇ, ਉਹ ਹੋਰ ਰੋਸ਼ਨ ਹੋਣ। ਸੋ ਭੱਟੀ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
E mission Punjabi.